70 ਸਾਲ ਵੀੁਰਗ ਨਹੀਂ 70 ਸਾਲ ਦਾ ਜਵਾਨ ਜਿੱਤ ਚੁੱਕਿਆ ਹੈ 350 ਦੇ ਕਰੀਬ ਮੈਡਲ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਤਲਵੰਡੀ ਚੋਰਾ ਦੀ ਦਾ ਰਹਿਣ ਵਾਲਾ 72 ਸਾਲਾ ਵੀੁਰਗ ਬਲਵੰਤ ਸਿੰਘ ਕਿਸੇ ਜਵਾਨ ਤੋਂ ਘੱਟ ਨਹੀਂ ਹੈ ਬਲਵੰਤ ਸਿੰਘ ਨੂੰ ਤੇਜ਼ ਦੌੜਨ ਵਿੱਚ ਮਹਾਰਤ ਹਾਸਲ ਹੈ ਤੇ ਹੁਣ ਤੱਕ 350 ਦੇ ਕਰੀਬ ਮੈਡਲ ਦੌੜ ਵਿੱਚ ਹਾਸਲ ਕਰ ਚੁੱਕਿਆ ਹੈ ਕੁਝ ਦਿਨ ਪਹਿਲਾਂ ਹੀ ਮਹਾਰਾਸ਼ਟਰ ਤੋਂ ਦੌੜ ਵਿੱਚ ਮੈਡਲ ਹਾਸਲ ਕਰਕੇ ਆਏ ਬਲਵੰਤ ਸਿੰਘ ਨਾਲ ਸਾਡੇ ਪੱਤਰਕਾਰ ਲਾਪਰੀ ਸਿੰਘ ਖੁਸ਼ੀਪੁਰ ਦੀ ਰਿਪੋਰਟ ਕੋਈ 350 ਮੈਦਲ ਹੋ ਗਿਆ ਹੋਣਾ ਤੇ ਇੰਨੇ ਸਾਠੀ ਡੇ ਹੋ ਗਏ ਇੰਨੀਆਂ ਹੀ ਟਰਫੀਆਂ ਹੋ ਗਈਆਂ ਵਾ ਤੇ ਜਿੱਤਿਆ ਤਾਂ ਮੈਂ ਬਹੁਤ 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 ਜੀ ਬੰਗਲੌਰੋਂ ਚਾਰ ਪੰਜ ਵਾਰੀ ਤੇ ਸੱਤ ਵਾਰੀ ਤੇ ਮੈਂ ਬੰਬੇੋਂ ਜਿੱਤ ਕੇ ਆਇਆ ਸੱਤ ਵਾਰੀ ਬੰਬੇੋਂ ਦਿੱਲੀੋਂ ਵੀ ਪਤਾ ਨਹੀਂ ਚੱਤ ਅੱਠ ਵਾਰੀ ਤੇ ਲਾਹੌਰ ਨਖਲਉ ਤੇ ਉਹ ਤੋਂ ਨਾ ਹਾਇਦਰਾਬਾਦੋਂ ਜਿੱਤ ਕੇ ਆਇਆ ਫੇਰ ਜੀ ਕਿੰਨੀ ਉਮਰ ਦਾ ਮੈਨੂੰ 71ਵਾਂ ਸਾਲ ਲਗਾ ਜੇ ਇਹ ਜਾਂ ਬਸ ਜਿਹੜੀ ਜਿਹੜੇ ਪਾਸੇ ਮਨ ਨੂੰ ਲਾ ਲੋ ਤੇ ਉਸੇ ਪਾਸੇ ਮਨ ਲੱਗ ਜਾਂਦਾ ਕੀ ਕਰ ਆ ਗਿਆ ਕਿ ਤੁਹਾਡੀ ਉਮਰ ਦੇ ਕੁਹਾੜਾ ਫੇਰਦਾ ਨਾ ਰਾਜ ਬਹੁਤਾ ਤੇ ਉਹ ਕਰੀ ਜਾਂਦਾ ਮੇਰਾ ਸ਼ਰੀਰ ਮੇਰਾ ਸੈਟ ਕੁਹਾੜਾ ਕਰਦਾ ਵਾ ਤੇ ਕੁਹਾੜੇ ਦੇ ਨਾਲ ਨਾਲ ਹੀ ਫਿਰ ਮੈਂ ਸਵੇਰੇ ਦੌੜ ਲਾ ਲਈਦੀ ਆ ਤੇ 4 ਕੋਏ ਹੀ 8 ਵਜੇ ਹੀ ਤਾਂ ਤੇ 8 ਵਜੇ ਤੋਂ ਆਨ ਕੇ ਫੇਰ 6-7 ਘੰਟੇ ਕੰਮ ਵੀ ਕਰੀਦਾ ਲੱਕੜ ਦਾ ਕਿੰਨੇ ਕਿਲੋਮੀਟਰ ਰੋਜ਼ ਦੌੜ ਲੈਂਦੇ ਹੋ ਮੈਂ ਜੀ ਕੋ 25 30 ਕਿਲੋਮੀਟਰ ਤੇ ਮੈਂ ਦੂਜੇ ਤੀਜੇ ਦਿਨ ਲਾਉਣਾ ਹੀ ਲਾਉਣਾ ਦੂਜੇ ਤੀਜੇ ਦਿਨ ਮੈਂ 25 ਕਿਲੋਮੀਟਰ 20 ਕਿਲੋਮੀਟਰ ਇਹ ਲਾਉਣੀ ਲਾਉਣੀ ਆ ਭਾਵੇਂ ਜੋ ਮਰਜ਼ੀ ਹੋ ਜਾ ਤੇ ਜਿੱਦਣ ਮੇਰੀ 42 ਕਿਲੋਮੀਟਰ ਦੌੜਾ ਉਹ ਦਾ ਮਹੀਨੇ ਤੇ ਲਾਉਣੀਆਂ ਤਿੰਨ ਵਧਰੀ ਲਾਉਣੇ ਤਿੰਨ ਲਾਉਣੀਆਂ ਉਹ ਸਾਰਾ ਐਰਕਾ ਮੈਂ ਨਾ ਹੁਣ ਛੱਡ ਦੇਣੀ ਆ ਮੈਂ 42 ਕਿਲੋਮੀਟਰ ਛੱਡ ਦੇਣੀ ਆ ਤੰਦਰੁਸਤੀ ਚਾਹੀਦੀ ਆ ਬਾਕੀ ਪੰਜ ਪੰਜ 골ਡ ਮੈਡਲ ਲਏ ਆ ਜੀ ਮੈਂ ਪੰਜ ਪੰਜ 골ਡ ਮੈਡਲ ਮੈਂ ਜਿੱਥੇ ਵੀ ਜਾਂਦਾ ਰਿਆਂ ਨਖਲਉਗਿਆਂ ਉਥੋਂ ਪੰਜ 골ਡ ਮੈਡਲ ਹੈ ਹਾਂਜੀ ਲਾਹੌਰ ਗਿਆ ਉਥੋਂ ਪੰਜ 골ਡ ਮੈਡਲ ਹੈ ਇਥੋਂ ਜੀ ਨਖਲਉ ਤੋਂ ਉਥੋਂ ਵੀ ਪੰਜ ਬੰਗਲੌਰ ਤੋਂ ਪੰਜ ਮਤਲਬ ਜਿੱਥੇ ਜਾਂਦਾ ਨੇ ਪੰਜ ਪੰਜ 골ਡ ਮੈਡਲ ਮੈਂ ਲੈਂਦਾ ਰਿਆਂ ਫਿਰ ਤੁਸੀਂ ਲੱਕੜ ਦਾ ਕੰਮ ਕਰਦੇ ਹੋ ਇਹਦੇ ਵਾਸਤੇ ਕੋਈ ਪੈਸੇ ਵੀ ਚਾਹੀਦੇ ਹੁੰਦੇ ਆ ਜਦੋਂ ਤੁਸੀਂ ਬਾਹਰ ਜਾਂਦੇ ਹੋ ਫਿਰ ਉਹ ਕਿਦਾਂ ਮੈਨੇਜ ਕਰਦੇ ਹੋ ਉਹ ਜੀ ਫਿਰ ਇਤਰਾਵਾ ਵੀ ਮੇਰੀ ਸਪੋਰਟ ਬੜੀ ਕਰਦੇ ਆ ਬਿਆਜ ਪੇਰ ਤੋਂ ਆ ਹਾਂਜੀ ਰਣਜੀਤ ਸਿੰਘ ਤੇਰਾ ਸੁਪਾਲ ਸਿੰਘ ਸੁਪਾਲ ਸਿੰਘ ਟੀਮ ਦਾ ਬਹੁਤ ਮਾਇਤ ਕਰਦੇ ਮੇਰੀ ਤੇ ਮੈਨੂੰ ਹੁਣ ਵੀ ਆਖਣ ਦੇ ਆ ਹੁਣ ਪਿੱਛੇ ਨਾਲ ਕੋਣ ਤੁਹਾਡੇ ਜਾਂਦਾ ਜਦੋਂ ਗੇਮਰ ਇਹ ਜੀ ਮੇਰਾ ਪਤੀ ਯਾ ਇੱਕ ਮੋਨੂ ਨਾਲ ਜਾਂਦਾ ਮੇਰੇ ਉਹੋ ਹੀ ਮੈਨੂੰ ਖੜਦਾ ਉਹੋ ਹੀ ਲਿਆਉਂਦਾ ਤੇ ਉਹੋ ਹੀ ਮੈਨੂੰ ਛਾਰੇ ਕੰਮ ਸਿਖਾਉਂਦਾ ਜੀ ਕਿੰਦੀ ਕੋ ਖੁਸ਼ੀ ਮਿਲਦੀ ਫਿਰ ਮੈਡਲ ਜਿੱਤ ਕੇ ਜਦੋਂ ਮੈਡਲ ਜਿੱਤ ਕੇ ਲਿਆਈਦਾ ਉਹ ਫਿਰ ਤੇ ਦਿਲ ਇਤਨਾ ਹੋ ਜਾਂਦਾ ਵੀ ਕੋਈ ਗਾਲੀ ਜੇ ਕੋਈ ਸਾਰਾ ਮੁੱਲ ਹੀ ਆ ਨਸ਼ਾ ਨਾ ਕਰਿਓ ਕੋਈ ਵੀ ਨਸ਼ਾ ਨਾ ਕਰਿਓ ਕਿੜਿਆ ਖਿਡਾਰੀ ਬਣ ਜਾ ਤੇ ਖਿਡਾਰੀ ਦਾ ਬਹੁਤ ਮੋਲਵਾ ਖਿਡਾਰੀ ਬਣੋ ਜੀ ਤੇ ਬਾਕੀ ਉਹਦੀ ਉਹਦੇ ਹੱਥਵਾਚਾ ਤਾਂ ਦਰੋਤ ਨਹੀਂ ਕੇਵਲੇ ਇਦਾਂ ਨਹੀਂ ਹੋਇਆ ਪਿਆਣੇ ਜੀ ਗੱਲ ਵਾਖਰੇ ਉਦੋਂ ਮੈਂ ਦੂਜੇ ਨੰਬਰ ਤੇ ਆਇਆ ਸੀ ਭਰਾ ਵੀ ਗਵਾਂਢੀ ਵੀ ਬੜੇ ਖੁਸ਼ ਹੁੰਦੇ ਆ ਵੀ ਸਾਡਾ ਵੀ ਬੰਦਾ ਜਿੱਤ ਗਿਆ ਬਾਹਰ ਪਹਿਲਾਂ ਖੇਡਾਂ ਚ ਪੁਰਵਾਨੀ ਕਰਦੇ ਇੱਕ ਵੱਡੀਆਂ ਖੇਡਦੇ ਸੀ ਮੇਰੇ ਚਾਚੇ ਵੀ ਮੇਰਾ ਪਿਤਾ ਜੀ ਬਹੁਤ ਕਬੱਡੀ ਖੇਡਦਾ ਸੀ ਪਰ ਹੁਲਦਾ ਬਹੁਤ ਵਧੀਆ ਸੀ ਤੇ ਗਾੜੀ ਫੇਕ ਮਾਲਕ ਦੀ ਕਿਰਪਾ ਮਵੀ ਹੈ ਕੋਈ 25 ਹਾਲ ਕਬੱਡੀ ਖੇਡੀ ਇੱਕ ਸ਼ਰਿੰਦਰ ਸਿੰਘ ਆ ਐਵੇਂ ਤੋਂ ਤੇ ਉਹ ਵੀ ਮੇਰੇ ਨਾਲ ਹੀ ਆ ਜੀ ਮੈਂ ਸ਼ਤਾ ਦੀ ਕਹਿੰਨਾ ਉਹਨੂੰ ਤੇ ਉਹ ਵੀ ਉਹਦੇ ਨਾਲ ਹੀ ਮੈਂ ਬਾਬਾ ਚੇਰ ਕਬੱਡੀ ਖੇਡੀ ਹੈ ਤੇ ਹੁਣ ਇਸ ਟਾਈਮ ਤੇ ਤੇ ਉਹ ਮੇਰੇ ਹਿਸਾਬ ਨਾਲ ਉਹਨੂੰ ਦੱਸਿਆ ਨਹੀਂ ਤੇ ਉਹਨੇ ਆ ਜਾਣਾ ਸੀ ਹੁਣੇ ਨਾ ਬਾਕੀ ਮੈਂ ਬੱਕਰੀਆਂ ਦਾ ਦੁੱਧ ਵੀ ਮੋਤੀ ਪੀਉਂਦਾ ਲੋਕਾਂ ਨੂੰ ਵੀ ਜਾਓ ਜਿਹੜਾ ਮਰਜ਼ੀ ਚੋ ਕੇ ਲੈ ਜਾਓ ਜੀ 对，多要提过人的。